ਗੱਲ ਕਰਨ ਲੱਗਾ ਬੱਬੂ ਮਾਨ ਦੀ, ਬੱਬੂ ਮਾਨ ਤੇ ਰੁਪਿੰਦਰ ਹਾਂਡਾ। ਆਹ ਦੋ ਤਿੰਨ ਕੁ ਦਿਨ ਪਹਿਲਾਂ ਕਿਤੇ ਪ੍ਰੋਗਰਾਮ ਸੀਗਾ ਰੁਪਿੰਦਰ ਹਾਂਡਾ ਦਾ, ਤੇ ਉੱਥੇ ਬੱਬੂ ਮਾਨ ਦੇ ਫੈਨਾਂ ਨੇ ਕਹਿਤਾ, "ਬੱਬੂ ਮਾਨ ਜ਼ਿੰਦਾਬਾਦ, ਬੱਬੂ ਮਾਨ ਜ਼ਿੰਦਾਬਾਦ।" ਬੀਬਾ ਜੀ ਖਿਝ ਗਏ, ਅੱਗ ਬਬੂਲਾ ਹੋ ਗਏ। ਕਹਿੰਦੀ, ਇੱਕ ਗੱਲ ਦੱਸਾਂ, ਜਿਹਦੇ ਪ੍ਰੋਗਰਾਮ 'ਚ ਆਨੇ ਹੁੰਨੇ ਉਹਦੇ ਬਣ ਜਿਆ ਕਰੋ, ਦੂਜਿਆਂ ਦੇ ਨਾ ਨਾਅਰੇ ਲਾਈ ਜਾਇਆ ਕਰੋ। ਜੇ ਨਾਅਰੇ ਲਾਉਣੇ ਆ ਤੇ ਸ਼ਹੀਦ ਭਗਤ ਸਿੰਘ ਦੇ ਲਾਵੋ, ਤੁਸੀਂ ਇਹਦੇ ਕਾਹਨੂੰ ਲਾ ਰਹੇ ਹੋ? ਤੇ ਫਿਰ ਬੀਬਾ ਜੀ ਦੇ ਅੰਦਰਲੀ ਜਿਹੜੀ ਸੀਗੀ ਉਹ ਨਿਕਲ ਆਈ, ਕਿਉਂਕਿ ਸ਼ਾਇਦ ਗੁੱਸੇ ਗਿਲੇ ਹੋਣਗੇ ਬੱਬੂ ਮਾਨ ਨਾਲ। ਚਲੋ ਉਹ ਤਾਂ ਗੱਲ ਵੱਖਰੀ ਆ, ਪਰ ਬੀਬਾ ਜੀ ਨੂੰ ਪਸੰਦ ਨਹੀਂ ਆਏ, ਰੁਪਿੰਦਰ ਹਾਂਡਾ ਨੂੰ ਪਸੰਦ ਨਹੀਂ ਆਇਆ ਬੱਬੂ ਮਾਨ ਨੂੰ ਜ਼ਿੰਦਾਬਾਦ ਕਹਿਣਾ। ਕਹਿੰਦੀ, ਕਿਉਂ ਕਹਿ ਰਹੇ ਹੋ? ਕੀ ਦੇਣ ਆ, ਹਨਾ? ਦੇਣ ਤਾਂ ਹੈਗੀ ਆ ਸਾਡੇ ਸ਼ਹੀਦਾਂ ਦੀ, ਉਹਨਾਂ ਦੇ ਜ਼ਿੰਦਾਬਾਦ ਦੇ ਨਾਅਰੇ ਲਾਉਣੇ ਆ ਤੇ ਲਾਓ। ਤੇ ਪਰ ਫੈਨ ਫਿਰ ਕਿੱਥੇ ਹਟਦੇ, ਉਹ ਨਹੀਂ ਹੋਰ ਜ਼ਿੰਦਾਬਾਦ, ਹੋਰ ਜ਼ਿੰਦਾਬਾਦ ਹੋਣ ਲੱਗ ਪਈ। ਹਾਰ ਕੇ ਅੱਕ ਕੇ ਹੱਥ ਜੋੜ ਕੇ ਬੀਬਾ ਰੁਪਿੰਦਰ ਹਾਂਡਾ ਉੱਥੋਂ ਚਲੀ ਗਈ।